ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਅੰਮ੍ਰਿਤ ਵੀਰ ਦੇ ਕੋਲ ਆਇਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਅੰਮ੍ਰਿਤ ਦਾ। ਇਸੇ ਤਰ੍ਹਾਂ ਦੋਸਤੋ ਪਸ਼ੂ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਵੈਸੇ ਨਗ ਆਪਾਂ ਤੁਹਾਨੂੰ ਟੋਟਲ 5 ਦਿਖਾਉਣੇ ਆ। ਦੋ ਪਹਿਲਣ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ, ਇੱਕ ਦੂਜੇ ਸੂਏ ਝੋਟੀ ਗੱਭਣ ਤਿਆਰੀ ਵਾਲੀ ਆ, ਇੱਕ ਦੋਸਤੋ ਤੋਕੜ ਅੱਗੇ 2 ਕੁ ਮਹੀਨਿਆਂ ਦੀ, ਸੌਰੀ 2 ਕੁ ਮਹੀਨਿਆਂ ਦੀ ਬਣੀ ਜਿਹੜੀ ਦੋਸਤੋ ਮੱਝ ਤੁਹਾਨੂੰ ਦਿਖਾਵਾਂਗੇ, ਤੇ ਇੱਕ ਲਾਸਟ ਵਿੱਚ ਵੈੜ ਬਿਲਕੁਲ ਤਾਜ਼ੀ ਸੂਈ ਸਵਾਈ ਤੁਹਾਨੂੰ ਦਿਖਾ ਦਾਂਗੇ। ਇਹ ਟੋਟਲ 5 ਪਸ਼ੂ ਆ। ਪੰਜਾਂ ਪਸ਼ੂਆਂ ਦੀ ਡਿਟੇਲ ਅੰਮ੍ਰਿਤ ਦੇ ਨਾਲ ਗੱਲਬਾਤ ਕਰਦੇ ਆ ਆਪਾਂ, ਲੈ ਲੈਂਦੇ ਆ ਪੂਰੀ ਜਾਣਕਾਰੀ ਕੀ ਵੇਰਵਾ। ਅੱਜ ਤਰੀਕ ਦੋਸਤੋ 15 ਸਤੰਬਰ ਤੇ ਸਮਾਂ ਕੋਈ ਮਾਰਨਿੰਗ ਦੇ 11:30 11 ਕੁ ਵਜੇ ਦਾ ਸਮਾਂ ਹੈ। ਆਓ ਕਰਦੇ ਆ ਗੱਲਬਾਤ। ਅੰਮ੍ਰਿਤ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬੜੇ ਵਧੀਆ, ਠੀਕ ਠਾਕ?
ਬਹੁਤ ਵਧੀਆ ਭਰਾ ਜੀ।
ਠੀਕ ਠਾਕ। ਅੰਮ੍ਰਿਤ, ਨਗ ਅੱਜ ਆਪਣੇ ਕੋਲ ਵੀਰੇ ਟੋਟਲ 5 ਨੇ।
ਮੇਰੇ ਨਗ ਤੇ ਆਪਣੇ ਤੋਂ 6-7 ਹੀ, ਦੋ ਨਗ ਵਿੱਚੋਂ ਵਿਕੇ ਆ।
ਅੱਛਾ ਜੀ। ਓਕੇ।
ਇੱਕ ਝੋਟੀ ਔਂਸਰ ਬੜੀ ਚੰਗੀ ਉਹ ਇੱਥੇ, ਇੱਕ ਸੂਈ ਮੈਂ।
ਅਫਸਰ ਝੋਟੀ ਚੰਗੀ ਸੀ, ਬਣਦੇ ਬਿਲਕੁਲ ਬੱਤਰ ਤੇ ਸੀ।
ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਨਿਕਲ ਆਈ।
ਹੁਣ ਅੱਗੇ ਅੱਗੇ ਗਈ ਜਿਹੜੀ।
ਹਾਂਜੀ ਹਾਂਜੀ।
ਚਲੋ,
ਦੋ ਦੰਦ ਸੀ, ਮੂੰਹ ਬੋਲੀ ਜਿਆਦੀ ਚੰਗੀ। ਬੰਦੇ ਨਾ ਹਰਿਆਣੇ ਮੱਝ ਲਿਆਏ, ਉਹਦੇ ਮਗਰ ਕੱਟੀ ਆਈ।
ਬਹੁਤ ਪਿਆਰੀ ਕੱਟੀ ਸੀ।
ਹਾਂਜੀ ਹਾਂਜੀ, ਔਂਸਰ ਝੋਟੀ ਕੋਈ ਚੰਗੀ ਸ਼ੌਕੀਨ ਹੋਵੇ, ਕੋਈ ਨਹੀਂ ਵੀਰ ਮੇਰਾ ਕੋਈ ਫੋਨ ਤੇ ਦੱਸ ਦਿਆ ਕਰੋ, ਆਪਣੇ ਤੋਂ ਗਾਹਕ ਹੈਗਾ ਇੱਥੇ ਝੋਟੀਆਂ ਪਾਉਂਦੇ ਆ ਫਾਰਮ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਅਫਸਰ ਝੋਟੀਆਂ ਕਿਸੇ ਵੀਰ ਨੇ 2 2.5 2.5 ਸਾਲਾਂ ਦੀਆਂ ਵੇਚਣੀਆਂ ਨੇ, ਉਹ ਤੁਸੀਂ ਅੰਮ੍ਰਿਤ ਦੇ ਨਾਲ ਕੰਟੈਕਟ ਕਰ ਲਿਓ।
ਹਾਂਜੀ,
ਅੰਮ੍ਰਿਤ, ਦੋ ਪਹਿਲਾਂ ਝੋਟੀਆਂ ਜਿਹੜੀਆਂ ਆਪਣੇ ਕੋਲ ਤਾਜ਼ੀਆਂ ਸੂਈਆਂ ਤੇ ਸ਼ੁਰੂਆਤ ਆਪਾਂ ਇੱਥੋਂ ਕਰ ਲਈਏ।
ਵੀਰੇ ਇਹ ਕੱਟੀ ਨਾ ਦੋ ਦੰਦ ਬਰੋਬਰ ਕਰਕੇ ਚੌਕ ਦੇ ਤੋੜੇ ਆ, ਬਰੋਬਰ ਕਰਨੇ ਆ ਜੀ।
ਠੀਕ ਹੈ ਜੀ। ਤਾਂ ਦੋਸਤੋ ਦੋ ਦੇ ਬਰਾਬਰ ਕਰਦੀ ਪਈ ਹੈ ਕਿ ਚੌਕ ਦੇ ਬਰਾਬਰ?
ਮਤਲਬ ਚੌਕ ਦੇ ਕਰਨ ਦੀ ਆ, ਚੌਕੀ ਮੰਨ ਕੇ ਸੌਦੀ ਕਰੇ ਕੋਈ ਤੇ।
ਚੌਕ ਦੇ ਬਰਾਬਰ ਕਰਦੀ ਹੈ। ਤਾਂ ਦੋਸਤੋ ਚੌਕਾ ਬਿਲਕੁਲ ਪਸ਼ੂ ਮੰਨ ਕੇ ਕੋਈ ਵੀਰ ਸੌਦਾ ਕਰੇ।
ਹਾਂਜੀ।
ਪਹਿਲਣ ਕੱਟੀ ਆ, ਪਹਿਲਣ ਝੋਟੀ ਆ, ਬਾਕੀ ਥਣ ਵੇਖੋ, ਠੀਕ ਆ ਜੀ।
ਥਣ ਤੇ ਕੁੜੀ ਆ ਦੂਜਣਾ ਵਾਲਾ ਲੱਗਾ ਕਰਮ ਵਾਲੀ ਨੂੰ।
ਠੀਕ ਆ, ਥਣ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ। ਅੱਜ ਦਿਨ ਕਿੰਨੇ ਕੁ ਹੋ ਗਏ ਆ?
ਵੀਰੇ ਇਹਨੂੰ ਅੱਜ ਸੂਈ ਨੂੰ ਅੱਠਵਾਂ ਦਿਨ ਆ।
8 ਦਿਨਾਂ ਦੀ ਸੂਈ ਆ।
ਅੱਠਾਂ ਸੱਤਾਂ ਦਿਨਾਂ ਦੀ ਸੂਈ ਆ।
ਮਗਰ ਕਟਾ, ਮਗਰ ਕਟਾ।
ਹਾਂਜੀ ਹਾਂਜੀ ਹਾਂਜੀ।
ਅੰਮ੍ਰਿਤ, 8 ਦਿਨਾਂ ਦੀ ਸੂਈ ਆ, ਦੁੱਧ ਕਿੰਨਾ ਵੀਰੇ?
ਵੀਰੇ 8 ਕਿਲੋ ਹੋਊਗਾ।
8 ਹੀ ਕਿਲੋ ਦੁੱਧ ਆ। ਤੇ ਜਿਵੇਂ ਜਿਵੇਂ
12 ਕਿਲੋ ਦੁੱਧ ਦੇਣਾ ਝੋਟੀ ਨੇ।
ਹਾਂ
ਜਵਾਬ ਸਮਾ ਆਪਾਂ ਵੀਡੀਓ ਧਾਰਾ ਮਾਰ ਕੇ ਵਿਖਾ, ਬਹੁਤ ਚੰਗੀ ਆ। ਮਗਰ ਕੱਟਾ ਵਾ ਜੈਡ ਬਲੈਕ।
ਠੀਕ ਆ। ਲਓ ਜੀ, ਮਗਰ ਕੱਟਾ ਤੇ ਆਹ ਝੋਟੀ ਤੁਸੀਂ ਕਰੋ ਚੈੱਕ, ਮੂੰਹੋਂ ਚਾਰ ਦੰਦ ਦੋਸਤੋ ਇਹ ਝੋਟੀ ਆ ਜਿਹੜੀ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ, ਠੀਕ ਆ ਜੀ।
ਸੀਲੀਆਂ ਸੂਲੀਆਂ ਬਹੁਤ ਜ਼ਿਆਦੀਆਂ ਕੱਟੀ ਨੂੰ।
ਸੋ ਸਿੰਗਲ ਹੱਡੀ ਦੇ ਵਿੱਚ ਆ। ਸੋ ਬੈਕ ਸਾਈਡ ਤੋਂ ਜਿਹੜਾ ਥਣ ਲੇਵਾ ਆਹ ਕਰੋ ਚੈੱਕ।
ਝੱਬੂ ਨਹੀਂ ਪਾਇਆ ਤਾਂ ਸੌਦਾ, ਉਹ ਝੱਬੂ ਪਾਉਣਾ ਔਲ ਜਿਹਾ ਬੜਾ ਕਰਦੀ ਆ।
ਠੀਕ ਆ, ਠੀਕ ਹੈ।
ਹਾਂਜੀ, ਥਣ ਥੁਣ ਬਹੁਤ।
ਲਓ ਵੀ।
ਆਪਾਂ ਰਾਸਿਆ ਕਿ ਝੋਟੀ ਵੇਚੀ 1,06,000 ਦੀ, ਉਹ ਚੀਜ਼ ਇਹ ਝੋਟੀ ਆ।
ਅੱਛਾ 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 ਅੱਛਾ।
ਦੁੱਧ 13-14 ਕਿਲੋ ਕਰ ਗਈ ਉਹ ਝੋਟੀ ਪਹਿਲਾਂ ਨਹੀਂ, ਤੇ ਇਹ ਵੀ ਝੋਟੀ ਕਰੂਗੀ ਦੁੱਧ।
ਠੀਕ ਆ। ਇਹ ਅੰਮ੍ਰਿਤ ਦੂਜਾ ਚੋਣ ਚਾਣ ਅਗਲੇ ਪਿਛਲੇ ਥਣਾਂ ਦੀ ਬਰਾਬਰ ਆ,
ਵੀਰ ਮਾੜੀ ਜੀ ਸਾਈਡ ਕਰਦੀ ਝੋਟੀ, ਮਾੜੀ ਜੀ ਹੈਗੀ ਆ, ਪਰ ਆ ਬੱਚਾ ਵੀ ਲੱਗਾ ਵਾ, ਬੱਚਾ ਚੁੰਘਿਆ ਸੀ।
ਸਾਈਡ ਰੱਖਤੀ ਮਾੜੀ ਜੀ। ਅੱਛਾ ਅੱਛਾ, ਠੀਕ ਹੈ।
ਮਾੜੀ ਜੀ ਆ 19 21, ਜ਼ਿਆਦੀ ਨਹੀਂ।
ਤਾਂ ਦੋਸਤੋ ਮਾੜੀ ਜੀ ਸਾਈਡ ਜਿਹੜੀ ਆ ਬਹਿਣੀ ਬਾਈ ਵਾਲੀ ਰੱਖਦੀ ਆ, ਪਰ ਧਾਰਾਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਉਹ ਤੁਸੀਂ ਆਣ ਕੇ ਤਸੱਲੀ ਕਰ ਹੀ ਲੈਣੀ ਆ, ਠੀਕ ਆ।
ਹਾਂ, ਸੀਲ ਐਡੀ ਫਿਰ ਬੱਚੇ ਦੇ ਪੂਰੀ ਸਹਿਮਤ ਆ, ਪਹਿਲਣ ਵਾਲੀ ਗੱਲ ਨਹੀਂ।
ਸੋ ਚੱਡੇ ਚੁੱਡੇ ਦੀ ਵੈਸੇ ਪੂਰੀ ਨਿੱਗਰ ਆ, ਠੀਕ ਆ ਜੀ। ਪੂਰਾ ਫਿਕਸ ਹਵਾਨਾ ਲੇਵਾ, ਮਗਰ ਕਟਾ, 8 ਦਿਨਾਂ ਦੀ ਸੂਈ, 8 ਕਿਲੋ ਦੁੱਧ ਤੇ ਹੁਣ ਜਿਹੜੀ ਚੱਲਣ ਡਈ ਆ।
ਹੋਵੇ ਤੇ ਹੋਵੇ, 9 ਹੋਵੇ ਵੀਰ, 8 ਦੀ ਫੁੱਲ ਗਰੰਟੀ ਆਪਣੀ ਤੇ।
ਠੀਕ ਆ ਜੀ।
ਆਪਾਂ ਕਿਹੜਾ ਮਿਣਿਆ ਬੋਲ ਹੀ ਆ ਹਿਸਾਬ ਨਾਲ, ਸੀਲ ਸਲੱਗ ਪੂਰੀ ਹੈ।
ਲਓ ਜੀ, ਪਹਿਲਣ ਝੋਟੀ ਆ, ਵੈਸੇ ਹੈ ਸੀਲ ਸਾਊ, ਨਾਲ ਦੀ ਨਾਲ ਤੁਸੀਂ ਧਾਰਾਂ ਵੱਜਦੀਆਂ ਜਿਹੜੀਆਂ ਦੇਖ ਹੀ ਰਹੇ ਜੇ।
ਆ ਵੇਖੋ, ਪਰ ਮਗਰ ਦੀ ਧਾਰਾ ਮਾਰੀ ਆ ਉਹ।
ਆਹ ਦੇਖੋ, ਮੋਟੀ ਧਾਰ ਆ, ਬਿਲਕੁਲ ਉਂਗਲ ਉਂਗਲ ਜਿੱਡੀ।
ਹਾਂ,
ਸੋ ਇਹ ਝੋਟੀ ਦੋਸਤੋ ਪਹਿਲਾ ਸੂਆ ਸੂਈ ਆ। ਅਮਰਤ,
ਬਾਹਲੀ ਜ਼ਿਆਦੀ ਚੰਗੀ ਆ, ਬਰੀਕੀਆਂ ਵਾਲੀ ਕੱਟੀ ਆ, ਉਹੋ ਜੀ ਨਹੀਂ ਆ ਗਈ ਇੱਥੋਂ ਵਾਲੀ ਦੇਸੀ। ਮੈਂ ਉਧਰ ਦੀਆਂ ਝੋਟੀਆਂ ਵਾ ਸਾਰੀਆਂ, ਬਣਾ ਵੀਡੀਓ ਵਿਖਾ ਦਿਓ।
ਹਾਂ ਹਾਂ
ਹਾਂ, ਆਹ ਝੋਟੀ ਆ ਜੇ ਆਪਾਂ 4 ਦਿਨ ਰੋਕੇ ਵਿੱਚ ਨਹੀਂ, ਬੜੀ ਗਰੰਟੀ ਮਿਲੀ ਰਾਸਿਆਂ ਦੀ।
ਠੀਕ ਆ।
14 ਕਿਲੋ ਦੁੱਧ ਪਹਿਲਾਂ ਨੇ ਚਵਾਇਆ ਇਹ ਕੱਟੀ ਨੇ।
ਇਹ ਫਿਰ ਸਿੱਧੀ ਸੁੱਧੀ ਕਰਦੇ ਪਏ ਜੀ, ਲੱਪਾ ਲੁੱਪਾ ਹੀ ਲਾਈ ਖੜੀ ਆ।
ਇਹ ਵੀਰੇ ਝੋਟੀ ਦਾ ਥਣ ਵੇਖੋ। ਹਾਂ, ਦੂਜਣ ਝੋਟੀ ਆ ਜੇ ਸੂਸਵਾਹ ਚ ਵੀ, ਇਹਨੂੰ ਪੰਜਵਾਂ ਕੁ ਦਿਨ ਸੂਈ ਨੂੰ, ਥਣ ਵੇਖੋ ਕਿੱਡਾ ਵਧੀਆ ਇਹਨੂੰ।
ਲਓ ਦੋਸਤੋ, ਇਹ ਨੈਕਸਟ ਅਗਲੀ ਵੀਡੀਓ ਚ ਦਿਖਾਵਾਂਗੇ।
ਹਾਂਜੀ ਹਾਂਜੀ।
ਅਮਰਤ, ਇੱਕ ਝੋਟੀ ਦੇਣੀ ਕਿੰਨੇ ਦੀ ਹੈ ਵੀਰੇ?
ਵੀਰੇ ਮੁੱਲ ਕਰਨ ਨੂੰ ਇਹਦਾ ਭਰਾ ਕਰ ਲਈਏ ਇੱਕ 10, ਇੱਕ 15, ਇੱਕ 5 ਚੋਂ ਮਾਨਤਾਨ ਕਰ ਦਾਂਗੇ।
ਹਾਂ, ਇੱਕ ਪੰਜ ਚੋਂ
ਇਹ ਲੱਖ ਪੂਰੇ ਦੀ ਝੋਟੀ ਦੇਣੀ ਆ ਆਪਾਂ।
ਪੂਰੇ ਲੱਖ ਦੀ।
ਹਾਂ, 12 ਕਿਲੋ ਝੋਟੀ ਨਾ ਦੁੱਧ ਦਵੇ ਆਪਾਂ ਜ਼ਿੰਮੇਵਾਰ ਆ ਪਹਿਲਾਂ ਨੀ। ਇੰਨੀ ਚਵਾਈ ਲੱਗੀ, ਫਿਰ ਥਣ ਵੇਖੋ ਕਿੰਨਾ ਰੁਕ ਰੁਕਦਾ।
ਠੀਕ ਹੈ। ਤੇ ਥਣ ਬਹੁਤ ਸੋਹਣੀ ਕੁਆਲਿਟੀ ਦਾ।
ਹਾਂ, ਫਿਰ ਮੋਗਾ ਹੀ ਆ ਚੋਣ ਲੱਗਿਆ।
ਲਓ ਦੋਸਤੋ, 1 ਲੱਖ ਦੀ, 1 ਲੱਖ ਦੀ ਅਮਰਤਾਂ ਦਾ ਵੀ ਆਪਾਂ ਦੇਣੀ ਦੇਣੀ ਆ।
ਹਾਂ ਹਾਂ, ਹੁਣ ਆ ਇੱਕ 5 ਕਰ ਲਈਏ, 10 ਕਰ ਲਈਏ, ਪਰ ਲੱਖ ਦੀ ਦੇਣੀ, ਛੋੜ ਹੋਊ ਮਰਜ਼ੀ ਦੀ।
ਪੰਜ ਡਿਮਾਂਡ ਆ, ਪੰਜ ਡਿਮਾਂਡ ਆ ਤੇ ਲੱਖ ਦੀ ਦੇਣੀ ਆ। ਚਲੋ
ਝੋਟੀ ਬਾਹਲੀ ਜ਼ਿਆਦੀ ਚੰਗੀ ਆ, ਪੈਸੇ ਲਾ ਕੇ ਲਈ।
ਠੀਕ ਆ।
ਹਾਂਜੀ।
ਲਓ ਵੀ ਇੱਕ ਸੈਕਿੰਡ ਨੰਬਰ ਤੇ ਦੋਸਤੋ ਨਾਲ ਦੀ ਨਾਲ ਹੀ ਖੋਲ ਕੇ ਦਿਖਾਉਣੇ ਆ ਤੁਹਾਨੂੰ ਝੋਟੀ। ਇਹ ਵੀ ਅਮਰਤ ਪਹਿਲਾਂ ਨਹੀਂ ਸੂਈ ਆ।
ਇਹ ਪਹਿਲਣ ਪਲੂਨ ਸੂਈ, ਵਾਨਾ ਨਹੀਂ ਵਿਖਾਉਂਦੀ, ਮਗਰ ਕੱਟੀ ਆ। ਇਹਨੂੰ 10 ਦਿਨ ਹੋ ਗਏ ਸੂਈ ਨੂੰ, 10 ਕਿਲੋ ਦੁੱਧ ਠੰਡਾ ਕਰਕੇ ਕੋਈ ਲੀਟਰ ਨਾ ਮਿਲੇ, ਭਣਾ ਆਪਦਾ ਕੰਡਾ ਲੈਵੇ।
ਠੀਕ ਆ, ਮਗਰ ਕੱਟਾ ਕੱਟੀ ਆ, ਮਗਰ ਕੱਟੀ ਹੈ ਨਾ।
ਹਾਂ, ਬੰਦ ਲੇਵੇ ਦੀ ਝੋਟੀ, ਕੱਟੀ ਕੱਟੀ ਵੀਰੇ ਨੂੰ।
ਕਿੰਨੇ ਦਿਨਾਂ ਦੀ ਸੂਈ ਆ?
ਵੀਰੇ ਨੂੰ 10 ਦਿਨ ਹੋ ਗਏ ਪੂਰੇ।
ਲਓ ਜੀ, 10 ਦਿਨਾਂ ਦੀ ਦੋਸਤੋ ਸੂਈ ਆ, ਮਗਰ ਕੱਟੀ ਆ ਤੇ ਬੰਦ ਲੇਵੇ ਦੀ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਪੂਰਾ ਨਿੱਗਰ ਲੇਵਾ, ਬਖਾਲਾ ਘੱਟ ਸ਼ੋਅ ਕਰਦੀ ਆ। ਠੀਕ ਆ ਜੀ।
ਹਾਂਜੀ।
ਸੋ ਪਿੱਠ ਪੁੜੇ ਦੀ ਵੈਸੇ ਪੂਰੀ ਚੌੜੀ ਆ। ਅੱਛਾ ਅਮਰਤ ਦੁੱਧ,
ਇਹਨਾਂ ਨੂੰ ਨਾ ਝੋਟੀਆਂ ਵੀਰ ਉਧਰ ਦੀਆਂ ਵਾ, ਝੱਬੂ ਨਹੀਂ ਪਾਇਆ ਹੋਵੇ, ਝੋਟੀ ਆ ਵੀ ਔਲ ਕਰਦੀ ਝੱਬੂ ਦੀ।
ਅੱਛਾ ਅਮਰਤ ਦੁੱਧ ਇਹਦੇ ਥੱਲੇ ਕਿੰਨਾ ਚਵਾਉਣਾ?
10 ਕਿਲੋ ਮਿੰਤੀ ਵਾਲਾ ਉਹ ਹੋਵੇ ਤੇ 11 ਹੀ ਹੋਵੇ ਵੀਰ, 10 ਕਿਲੋ 2 ਟਾਈਮ 3 ਟਾਈਮ ਆਪਣੇ ਘਰੇ ਰਹਿ ਗਏ ਚੋਲੇ, ਇਹ ਨਾ ਆਖੇ ਕੋਈ ਵੀਰ ਮੇਰਾ।
ਬਖਾਲਾ ਬਖੂਲਾ ਘੱਟ ਕਰਦੀ ਪਰ ਇਹ ਦੁੱਧ ਕੱਢਦੀ ਪੂਰਾ ਹੈ।
ਹਾਂ ਯਾਰ, ਤੂੰ ਚਵਾਈ ਵੇਖੀ ਝੋਟੀ ਨੂੰ, ਐ ਰੂਹ ਹੀ ਆ ਹਿਸਾਬ ਨਾਲ। ਜੇ ਘੂਰ ਮਾਰ ਜੇ ਝੋਟੀ, ਆਪਣੀ ਜ਼ਿੰਮੇਵਾਰੀ ਉਹ, ਕਿਰਾਇਆ ਸਮੇਤ ਸਾਰਾ ਕੁਝ ਦਵਾਂ, ਗੱਡੀ ਖਰਚਾ ਸਾਰਾ ਕੁਝ, ਜਿਹੜਾ ਬੰਦੇ ਸੰਦ ਤੇ ਆਊ ਉਹ ਦਵਾਂਗੇ।
ਲੈ ਥੋੜਾ ਇਹਨੂੰ ਅਮਰਤ ਤੋਰੀ ਮਾੜਾ ਗਾਂ। ਬਾਕੀ ਚਵਾਈ ਚਬੂਈ ਦੀ ਬਰਾਬਰ ਥਣਾਂ ਦੀ ਆਪਸੀ।
ਵੀਰ ਧਾਰ ਦਾ ਹੋਣਾ ਫਰਕ ਹੋਊ।
ਲਓ ਵੀ ਸ਼ਕੀਨ ਵੀ ਪੂਰੀ ਆ ਦੋਸਤੋ ਕੱਟੀ ਤੇ ਬਿਲਕੁਲ ਗੁਲਾਈ ਦੇ ਵਿੱਚ ਛੋਟਾ ਸਿੰਗ, ਨਿੱਗਰ ਪਿੱਠ ਪੂੜਾ।
ਹਾਂ,
ਜੇ ਜਿੰਨੇ ਕੁ ਦਿਨਾਂ ਦੀ ਸੂਈ ਏ ਓਨਾ ਹੀ ਕਿਲੋ ਦੁੱਧ ਆ ਥੱਲੇ। ਮਗਰ ਕੱਟੀ,
ਐ ਨੈਟ ਦੁੱਧ 10 ਕਿਲੋ ਹੋਊ, ਪਾਈਆ ਆਪਣਾ ਘੱਟ ਹੋਊ।
ਮਗਰ ਕੱਟੀ ਆ। ਠੀਕ ਹੈ ਜੀ। ਇਹ ਤੇ ਫੀਮੇਲ ਕਾਫ ਆ ਮਗਰ। ਸੋ 10 ਕਿਲੋ ਦੁੱਧ।
ਫਿਰ ਪਹਿਲਣਾ ਝੋਟੀਆਂ ਏਡੀਆਂ ਸੀ ਨਾ, ਛੱਡ ਗੱਲਾਂ ਤੋਂ।
ਲੈ
ਪਹਿਲਣਾ ਝੋਟੀਆਂ ਕਰਤੂਤ ਵਾਲੀਆਂ ਝੋਟੀਆਂ, ਉਹ ਜਿਹੀਆਂ ਦੇਸੀ ਝੋਟੀਆਂ ਨਹੀਂ, ਜਿੱਦਾਂ ਮਰਜ਼ੀ ਚੋਈ ਜਾਓ ਇਹਨਾਂ ਨੂੰ।
ਲੈ ਵੀ ਅਮਰ ਸਿਆਂ, ਠੀਕ ਆ ਜੀ। ਲਓ ਵੀ ਧਾਰਾਂ ਦੇ ਦੇ ਕੇ ਜਿੱਦਾਂ ਮਰਜ਼ੀ ਥਾਪੀਆਂ ਤੇ ਚਵਾਈ ਕਰੀ ਚੱਲੋ।
ਇਹੋ ਜਿਹੀਆਂ ਸ਼ੂਕਰਾਂ ਝੋਟੀਆਂ ਨਹੀਂ, ਪੈਸੇ ਵੀ ਤਾਂ ਹੀ ਲਾਈਦੇ ਵੀਰ, ਚੰਗੀ ਚੀਜ਼ ਦੇ ਪੈਸੇ ਲੱਗਣੇ ਲੱਗਣੇ।
ਸੋ ਪਹਿਲਣ ਝੋਟੀ ਆ,
ਕੋਈ ਵੀਰ ਆਖ ਦਿੰਦਾ ਨਾ ਅੰਮ੍ਰਿਤ ਰੇਟ ਪਾਉਂਦਾ ਜ਼ਿਆਦਾ, ਇਹਨਾਂ ਚੀਜ਼ਾਂ ਦਾ ਰੇਟ ਪੈਂਦਾ ਬਸ।
ਆ ਖੂਬੀਆਂ ਦਾ।
ਹਾਂਜੀ ਹਾਂਜੀ।
ਲਓ ਵੀ ਖੂਬੀਆਂ ਦਾ ਮੁੱਲ ਮੰਗਿਆ ਜਾਂਦਾ ਵੇਖੋ।
ਅਗਲੇ ਮੁੱਲ ਕਰਕੇ ਤੇ ਥੱਲੇ ਪਾਉਂਦੇ ਵੀਰ, ਵੇਖੋ ਪਹਿਲਾਂ ਕਰਤੂਤਾਂ ਦਾ ਮੁੱਲ ਪੈਂਦਾ।
ਹਾਂ, ਉਹ ਨਹੀਂ ਵੀ ਉਧਰੋਂ 1.5 ਲੱਖ ਮੰਗੀ ਜਾਈਏ, ਪਹਿਲਣ ਮਾਰੇ ਲੱਤਾਂ ਹੈ।
ਬਸ ਬਸ।
ਲਓ ਵੀ ਦੋਸਤੋ ਝੋਟੀ ਕਰੋ ਚੈੱਕ, ਮਗਰ ਕੱਟੀ ਆ, ਮੱਥੇ 'ਚ ਫੁੱਲ ਤੇ ਝੋਟੀ ਬਹੁਤ ਸ਼ਾਨਦਾਰ ਆ, ਪਹਿਲਣ ਝੋਟੀ ਸੂਈ ਆ, ਪਸੰਦ ਆਊਗੀ ਤੁਹਾਨੂੰ। ਚੌੜਾ ਪਿੱਠ ਪੁੜਾ, ਸੋ 10 ਕਿਲੋ ਦੁੱਧ।
10 ਕਿਲੋ ਦੁੱਧ ਵੀਰ ਮਿੰਤੀ ਵਾਲਾ ਹੋਊਗਾ, ਇਹ ਨਹੀਂ ਫਿਰ ਰੂ ਹੋਣਗੇ, ਇਹ ਨਹੀਂ ਚਵਾਈ ਦੀਆਂ।
ਸੋ ਚੱਡੇ ਲੇਵੇ ਨੂੰ ਵੇਖ ਕੇ ਕਿਸੇ ਵੀਰ ਨੇ ਕਹਿਣਾ ਵੀ ਦੁੱਧ ਇੰਨਾ ਸ਼ੋਅ ਨਹੀਂ ਕਰਦਾ ਚੱਡਾ, ਪਰ ਚੱਡੇ 'ਚ ਦੁੱਧ।
ਵੀਰ ਆਪਾਂ ਮੇਰੀ ਗੱਲ ਸੁਣੋ, ਇਹ ਸੂਈ ਸਵਾਈ ਮੱਝ ਆ, ਹੁਣ ਖਾਲੀ ਕਰ ਜਾ, 3 ਟਾਈਮ ਚੋਲੇ 4 ਟਾਈਮ ਚੋਲੇ, ਆਪਣੇ ਘਰ ਦੀ ਗਰੰਟੀ ਆ, ਬਾਹਰ ਚਲ ਗਈ ਆਪਣੇ ਘਰੋਂ ਫਿਰ ਸੇਵਾ ਦਾ।
ਹਾਂ ਹਾਂਜੀ ਹਾਂਜੀ, ਆ ਲੈ
ਉਹ ਜਿਹੀਆਂ ਸ਼ੂਟਾਂ ਝੋਟੀਆਂ ਨਹੀਂ ਆ, ਵੇਖੋ ਜਿੱਦਾਂ ਮਰਜ਼ੀ ਧਾਰਾਂ ਦੇ ਦੇ ਬਈ ਉਹ ਥੱਲੇ ਨਾਲ।
ਲੈ ਵੀ ਅਮਰਤ ਚੰਗੀ ਹੈ ਝੋਟੀ, ਕੋਈ ਨਿੰਦ ਨਹੀਂ ਸਕਦਾ ਹੈਗਾ।
ਹਾਂ ਵੀਰੇ ਦੁੱਧ 14 ਕਿਲੋ ਝੋਟੀ ਨੇ ਦੇਣਾ, ਅੱਜ 10ਵਾਂ ਦਿਨ ਸੂਈ ਨੂੰ ਆ।
ਅੱਛਾ,
ਦੁੱਧ ਆਪਾਂ ਜਿੰਨਾ ਹਾਜ਼ਰ ਉਹਨੇ ਦੀ ਗਰੰਟੀ ਆ।
ਆਪਾਂ ਤੁਹਾਨੂੰ ਹਾਜ਼ਰ ਦੀ ਗੱਲ ਕਰੀਏ, ਆਪਣੇ ਲਈ ਚਲੋ ਕੋਈ ਵੀਰਾਂ ਦੀ ਮਿਹਨਤ ਨਾਲ 15 ਚੋਵੇ ਭਾਵੇਂ 12 ਚੋਵੇ।
ਬਸ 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 ਜਿਹੜੀ ਗੱਲ ਆ
ਅੱਛਾ ਅਮਰਤ, ਚੰਗੀ ਝੋਟੀ ਦੇਣੀ ਕਿੰਨੇ ਦੀ ਆਪਾਂ?
ਵੀਰੇ, ਮੁੱਲ ਇਹਦਾ ਇੱਕ 15 ਕਰ ਲਈ, ਇੱਕ 10, ਇਹ ਵੀ ਇੱਕ 5 ਦੀ ਦੇਣੀ ਆਪਾਂ, 5 ਦੀ।
ਇੱਕ ਵੀ ਲੱਖੋਂ ਬਾਹਰ ਗੇਮਾਂ ਨੇ ਸਾਰੀਆਂ ਅੱਜ।
ਹਾਂ ਨਾ ਹਾਂ, ਆ ਝੋਟੀ ਵੀ ਵੀਰੇ ਕੁਆਲਿਟੀ ਵਾਲੀ ਆ, ਵੱਡੀ ਝੋਟੀ ਆ, ਕੋਈ ਨਿੱਕੀ ਨਾ ਸਮਝੇ।
ਹਾਂ ਲਓ ਵੀ ਝੋਟੀ ਕੱਦ ਦੀ ਵੀ ਦੋਸਤੋ ਸੋਹਣੀ ਆ, ਪਰ ਦੁੱਧ ਜਿੰਨਾ ਅਮਰਤ ਕਹਿ ਰਿਹਾ ਵੀ ਦੁੱਧ ਵਾਲੇ ਪਾਸੇ ਵਾਕਿਆ ਜਿਹੜਾ।
ਮੇਰੀ ਗੱਲ ਸੁਣੋ ਵੀਰੇ, ਆਪਾਂ ਵੀਡੀਓ ਇੱਕ ਪਹਿਲੀ ਤਾਂ ਪਾਈ ਨਹੀਂ, ਦੁੱਧ 2 ਟਾਈਮ 3 ਟਾਈਮ ਆਪਦੇ ਘਰੇ ਜਾ ਕੇ ਚੋਲੇ, ਇੱਥੇ ਚੋਲੇ, ਆਪਣੀ ਤਸੱਲੀ ਕਰ ਲੈ, ਜਦੋਂ ਤਸੱਲੀ ਹੋ ਜਾਏ ਉਦੋਂ ਪੈਸੇ ਦੇ ਦੇ।
ਹਾਂ
ਹੋਰ ਦੱਸੋ, ਉਹੋ ਜਿਹਾ ਗੰਦ ਕੰਮ ਨਹੀਂ ਕਰਨਾ ਜਿਹੜਾ ਰੋਜ਼ ਦਿਹਾੜੀ ਮੱਥੇ ਲੱਗਣਾਗੇ।
ਹਾਂ, ਨਹੀਂ ਇਸ ਤੋਂ ਵੱਡੀ ਕੀ ਗੱਲ ਆ। ਲਓ ਦੋਸਤੋ ਬਹੁਤ ਖੂਬਸੂਰਤ ਝੋਟੀ ਆ, ਵੈਸੇ ਕਿਸੇ ਪਾਸੇ ਨਹੀਂ ਖੁੰਝੀ, ਕਰਮਾਂ ਵਾਲੀ, ਪਸੰਦ ਆਊਗੀ ਤੁਹਾਨੂੰ।
ਇਹ ਵੀਰੇ 6 ਦੰਦ ਆ ਵੀਰੇ, ਦੂਜਨ ਝੋਟੀ ਸੂਣੀ।
ਅੱਗੇ ਲਓ ਵੀ 6 ਦੰਦ ਦੋਸਤੋ ਛਿੱਗੀ, ਅੱਗੇ ਝੋਟੀ ਤੁਹਾਨੂੰ ਦਿਖਾਉਣ ਲੱਗੇ ਆ, ਦੂਜਾ ਸੂਆ ਸੋਣੀ।
ਵੇਖ ਲਓ ਵੀਰੇ ਝੋਟੀ ਐਡੀ ਬਰਫ ਵਰਗੀ ਠੰਡੀ ਆ, ਇੱਕ ਥਣ ਮਗਰਲਾ ਨਿੱਕਾ ਰੱਖਦੀ, ਦੁੱਧ ਦਾ ਧਾਰ ਦਾ ਹੀ ਫਰਕ ਹੋਊ।
ਹਾਂ,
ਆਪਾਂ ਬੈਠੇ ਆ
ਇਹ ਤਿੱਪਣ ਤੁੱਪਣ ਐਨ ਵਧੀਆ।
ਐ ਨਿੱਕੋ ਜਿਹਾ ਭਰਾ ਵੀਰ ਭੋਲੀ।
ਤੇ ਦਿਨ ਅਮਰਤ ਕਿੰਨੇ ਕੁ ਬਾਕੀ ਆ?
ਵੀਰੇ ਲੈ ਜੂ ਅਜੇ 8 ਦਿਨ।
ਲਓ ਵੀ ਇੱਕ ਹਫਤਾ ਦੋਸਤੋ ਘੱਟੋ ਘੱਟ ਸਮਾਂ ਬਾਕੀ ਆ।
ਪਹਿਲਾਂ ਨੇ 12 ਕਿਲੋ ਦੁੱਧ ਦਿੱਤਾ, ਗਾੜੀ ਹੁਣ ਦੂਜੇ ਨੇ ਵੇਹਨੇ ਕਿੰਨਾ ਦਿੰਦੀ ਆ। ਵੱਡੀ ਝੋਟੀ ਆ, ਕਿਤੇ ਛੋਟੀ ਨਹੀਂ ਕੋਈ ਸਮਝ ਲੈ, ਕੀ ਨਾ ਸਮਝੇ, ਚੈੱਕ ਕਰਕੇ ਖੜੇ, 6 ਦੰਦ ਹੋਊਗੀ ਝੋਟੀ, ਮੂੰਹੋਂ ਜੇ 6 ਦੰਦ ਹੋ ਲੈ ਜੇ, ਨਹੀਂ ਤਾਂ ਕਿਰਾਇਆ ਦੇਵਾਂਗੇ ਆਪਾਂ।
ਪਹਿਲਾਂ ਨੇ 12 ਕਿਲੋ ਚਵਾਇਆ ਸੀ। ਆਹ ਦੇਖੋ ਜੀ, ਲਓ ਜੀ ਮੂੰਹੋਂ ਛਿੱਗੀ ਹੈ ਜਿਹੜੀ ਦੋਸਤੋ, ਸ਼ੋਰ ਅਮਰਤ ਕਹਿੰਦਾ ਨਹੀਂ ਤੇ ਕਿਰਾਇਆ ਭਾੜਾ ਦੇ ਦਾਂਗੇ ਵੀ ਜੇ ਮੂੰਹੋਂ 6 ਦੰਦ ਨਾਲ ਝੋਟੀ ਨਿਕਲੇ, ਠੀਕ ਆ। ਸੋ ਬਿਲਕੁਲ ਦੂਜਾ ਸੂਆ ਝੋਟੀ ਨੇ ਸੂਣਾ, ਨਿੱਗਰ ਚੌੜਾ ਪਿੱਠ ਪੂੜਾ, ਸਿੰਗਲ ਹੱਡੀ ਦੇ ਵਿੱਚ, ਥਣ ਲੇਵਾ ਬਿਲਕੁਲ ਇਕਸਾਰ ਆ। ਤੇ ਮਗਰਲਾ ਥਣ ਇੱਕ ਜਿਹੜਾ ਛੋਟਾ ਰੱਖਦੀ ਉਹ ਤੁਹਾਨੂੰ ਦੱਸ ਹੀ ਦਿੱਤਾ। ਤਿੱਪਣ ਤਪਾਉਣ ਇੱਕ ਨੰਬਰ ਆ ਵੈਸੇ ਚੌਂ ਥਣਾਂ ਦੀ, ਠੀਕ ਆ ਜੀ।
ਇਹ ਧਾਰ ਦਾ ਵੀ ਫਰਕ ਨਾ ਨਿਕਲੂ, ਆਪਾਂ ਟਿੱਪੀ ਆ,
ਆਹ ਦੇਖੋ ਮਗਰਲਾ ਥਣ ਥੋੜਾ ਜਿਹਾ 19 21 ਜਿਹੜਾ ਛੋਟਾ ਵਿਖਾਉਂਦੇ।
ਥੋੜੀ ਡਰਦੀ ਆ ਝੋਟੀ, ਐ ਬਰਫ ਵਰਗੀ ਠੰਡੀ ਆ।
ਠੀਕ ਹੈ ਵੀਰੇ, ਆਹ ਕਰੋ ਚੈੱਕ।
ਉਹ ਕਦੇ ਖਿੱਚਣ ਖੁੱਚਣ ਨਾ ਹੋ ਜਾਂਦਾ ਵੀਰ ਨੀਰੇ ਦਾ, ਪਰ ਜਿਹੜੀ ਗੱਲ ਆਪਾਂ ਵੀਡੀਓ 'ਤੇ ਦੱਸਾਂਗੇ ਉਹ ਨਿਕਲੂਗੀ।
ਹਾਂ ਅੱਛਾ ਅੱਛਾ ਜੀ, ਠੀਕ ਹੈ ਵੀਰੇ।
ਬਸ
ਅਬ ਦੋਸਤੋ 8 ਦਿਨ ਲੈ ਜੇ, 9 ਲੈ ਜੇ, 7 ਲੈ ਜੇ,
ਤੁਸੀਂ ਵੀਡੀਓ ਨਿੱਤ ਪਾਉਣੀ, ਤੁਹਾਨੂੰ ਪਤਾ ਆਪਣਾ ਕਿੰਨਾ ਚਿਰ ਹੋ ਗਿਆ ਕਿਤੇ ਲਾਮਾ ਆਇਆ ਤੁਸੀਂ।
ਨਹੀਂ ਨਹੀਂ ਕੋਈ ਗੱਲ ਹੀ ਨਹੀਂ ਤੇ
ਕੋਈ ਬੰਦਾ ਕਹੇ ਅਮਰਤ ਨੇ ਮਾੜਾ ਮਾਲ ਦਿੱਤਾ, ਹਾਂ ਬਸ ਬਸ ਪੈਸੇ ਦੇ ਕੇ ਲਈ ਦੇ।
ਨਹੀਂ ਨਹੀਂ ਚੰਗਾ ਪਸ਼ੂ ਆਪ ਹੀ ਤਸੱਲੀ ਕਰਕੇ ਟਣਕਾ ਕੇ ਲੈਣਾ ਜਦੋਂ। ਇਹ ਅਮਰਤ ਦੇਣੀ ਕਿੰਨੇ ਦੀ ਆਪਣੇ ਵੀਰਾਂ ਨੂੰ?
ਝੋਟੀ ਵੀਰੇ ਭਾਰ ਪਾ ਜੇ, ਥਣ ਵੱਧ ਘੱਟ ਨਿਕਲ ਆਏ, ਆਪਣੀ ਜ਼ਿੰਮੇਵਾਰੀ ਹੈ।
ਆ ਬਿਲਕੁਲ ਜੀ
6 ਦੰਦ ਹੋਵੇ ਝੋਟੀ ਲੈ ਜੇ, ਨਹੀਂ ਤੇ ਕਿਰਾਇਆ ਦੇਵਾਂ, ਗੱਡੀ ਤੇ ਉਹ ਗੱਡੀ ਦਾ ਦੇਵਾਂ, ਮੋਟਰਸਾਈਕਲ ਤੇ ਉਹ ਮੋਟਰਸਾਈਕਲ ਦਾ ਦੇਵਾਂਗੇ।
ਸਹੀ ਹੈ ਵੀਰੇ।
ਹੈਂ ਵੀਰੇ ਮੁੱਲ ਇਹਦਾ ਵੀ ਇੱਕ 5 ਲੱਖ ਦੀ ਪੂਰੇ ਦੀ ਦੇ ਦਾਂਗੇ, 98,000 ਦੀ ਝੋਟੀ ਦੇ ਦਾਂਗੇ।
ਤੇ ਦੇਈਏ ਕਿੰਨੇ ਦੀ ਆਪਾਂ ਅੱਜ ਪੂਰੇ ਦੀ? ਬਾਕੀ ਛੋਟਾ ਛਾਟਾਂ ਪੂਰੀਆਂ ਖੁੱਲੀਆਂ।
98 ਦੀ ਦੇ ਦਾਂਗੇ, ਹੋਰ ਦੱਸੋ।
ਲਓ ਜੀ, 98,000 ਦੀ ਇਹ ਝੋਟੀ ਅੰਮ੍ਰਿਤਾਂ ਦਾ ਵੀ ਦਵਾਂਗੇ। ਰੰਗ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਥੋੜੇ ਵਾਲ ਹੀ ਪੂਛ ਤੇ ਮਗਰ ਵਾਈਟ ਆ, ਬਾਕੀ ਓਵਰਆਲ ਸਾਰੀ ਬਲੈਕ ਆ।
ਵੀਰੇ ਜੇ ਝੋਟੀ ਸੂਈ ਸਵਾਈ ਹੁੰਦੀ ਇੱਕ 10 ਦੀ ਵੇਚ ਸਕਦੇ, ਝੋਟੀ ਸਾਰੀਆਂ ਝੋਟੀਆਂ ਨਾਲੋਂ ਵੱਡੀ ਹੈ।
ਠੀਕ ਆ ਜੀ। ਸੋ ਬਾਕੀ ਮੇਰਾ ਵੀਰ ਜਿਹੜਾ ਪਸ਼ੂ ਗੱਭਣ ਆ, ਜਿੱਦਾਂ ਮਰਜ਼ੀ ਆਪਣਾ ਟਣਕਾ ਕੇ ਪੈਸੇ ਲੱਖ ਰੁਪਈਆ ਦੋਸਤੋ, ਕੋਈ ਛੋਟੀ ਕੀਮਤ ਨਹੀਂ ਗੀ, ਕਿਉਂਕਿ ਅੰਮ੍ਰਿਤ ਨੇ ਵੀ ਅੱਗੋਂ ਪੈਸੇ ਲਾਇਆ, ਤੁਸੀਂ ਵੀ ਪੈਸੇ ਲਾਉਣੇ ਆ, ਆਪਣਾ ਪਸ਼ੂ ਤਸੱਲੀ ਕਰਕੇ ਲੈ ਕੇ ਜਾਓ।
ਬਸ ਬਸ ਐਨ ਵੀਰ ਵਰਾ ਕੇ ਭਣਾ ਅੱਧਾ ਕਿਲੋ ਚ ਹੋਵੇ, ਕਿਲੋ ਚ ਹੋਵੇ, ਜਦੋਂ ਅਗਲੇ ਦੀ ਤਸੱਲੀ ਹੋ ਜੇ ਉਦੋਂ ਖੜੇ।
ਹਾਂ, ਬਹੁਤ ਵਧੀਆ।
ਹਾਂਜੀ
ਲੈ ਵੀ ਅੰਮ੍ਰਿਤ, ਅੱਗੇ ਆਪਣੇ ਕੋਲ ਜਿਹੜਾ ਆਹ ਨਗ ਆ ਗਿਆ ਭਰਾ।
ਵੀਰੇ ਚੌਥਾ ਲਾ ਲੇ ਭਣਾ ਤੀਜਾ ਲਾ ਲੇ, ਦੁੱਧ 8 ਕਿਲੋ ਹੋਊ, ਮੈਂ ਲੈ ਜੇ, ਨਹੀਂ ਤੇ ਕਿਰਾਇਆ ਦੇ ਦਾਂਗੇ ਆਪਾਂ।
ਓਕੇ, 8 ਕਿਲੋ ਦੁੱਧ ਤੇ ਮਹੀਨੇ ਦੀ ਬਣੀ ਸੌਰੀ ਕਿੰਨੇ ਦੀ ਆ?
ਹਾਂਜੀ ਨਹੀਂ 2 ਮਹੀਨਿਆਂ ਦੀ ਵੀ ਪੂਰੇ ਪੂਰੀ ਗਰੰਟੀ ਨਾਲ ਬਣੀ ਆ, ਗਾੜੀ ਕਿਸਮਤ ਅਗਲੇ ਦੀ।
2 ਮਹੀਨੇ ਦੀ ਬਣੀ ਸੌਰੀ ਆ। ਹਾਂ, 8 ਕਿਲੋ ਤੇ ਚੋਣ ਚਵਾਉਣ ਚਾਰੇ ਥਣਾਂ ਦੀ।
ਚੋਣ ਨੰਬਰ 1 ਹੋਊਗੀ ਵੀਰੇ, ਧਾਰ ਤੇ ਮਿਲੂ, ਮੈਂ ਇਹ ਨਹੀਂ ਆ ਕਿ ਪਹਾੜਾ ਪਾ ਕੇ ਮੜੀ ਧਾਰ ਨਾ ਵੀਰੇ ਕਿਤੇ ਵੀ ਨਿਕਲ ਆਵੇ ਆਪਾਂ ਕਿਰਾਇਆ ਦੇਵਾਂਗੇ, ਹੋਰ ਦੱਸੋ।
ਹਾਂ, ਧਾਰਾਂ ਦਾ ਕੋਈ ਫਰਕ, ਕੋਈ 10 15 20 ਧਾਰਾਂ ਦਾ ਕੋਈ ਵੀ ਨਿਕਲੇ ਤੇ। ਲਓ ਵੀ ਬਿਲਕੁਲ ਜਿਹੜਾ ਦੋਸਤੋ ਪੁੱਛਣਾ ਮੇਰਾ ਲਾਜ਼ਮੀ ਆ ਵੀ ਇਹ ਨਾ ਹੋਵੇ ਵੀ ਇੱਥੇ ਆਣ ਕੇ ਕੋਈ 10 15 ਧਾਰਾਂ ਦਾ ਫਰਕ ਨਿਕਲ ਆਵੇ ਤੇ ਅੱਧਾ ਕਿਲੋ ਕਿਲੋ ਦੁੱਧ ਹੀ ਉੱਡ ਜੇ 15 ਧਾਰਾਂ ਦੇ ਵਿੱਚ। ਠੀਕ ਹੈ ਜੀ। ਸੋ 15 ਧਾਰਾਂ ਖਿੱਚ ਕੇ ਮਾਰੀਆਂ ਹੁਣ ਤੇ ਅੱਧਾ ਕਿਲੋ ਦੁੱਧ ਬਣ ਜਾਂਦਾ।
ਹਾਂਜੀ ਹਾਂਜੀ ਵੀਰੇ ਮੈਂ ਫਿਰ ਠੰਡੀ ਧੀਰੀ ਆ, ਕੋਈ ਇਹ ਨਾ ਕਿ ਸਿੰਗ ਵੱਡੇ ਆ, ਦੁੱਧ 14 ਕਿਲੋ ਦਿੰਦੀ ਰਹੀ ਸੱਜਰ, ਫੇਰ ਹੀ ਤੋਕੜ ਦੇਣ ਦੀ।
ਆਹ ਕਰੋ ਚੈੱਕ। ਲਓ ਜੀ,
ਦੰਦ ਦੁੰਦ ਪੂਰੇ ਕਾਇਮ ਆ, ਚੈੱਕ ਕਰਾ ਦਾਂਗੇ।
8 ਕਿਲੋ ਦੁੱਧ ਆ ਤੇ ਸੂਬਿਆਂ ਦੇ ਵਿੱਚ ਵੀ ਤੁਸੀਂ ਦੋਸਤੋ ਕੋਈ ਵੀਰ ਆਪਦੀ ਸਮਝ ਨਾਲ ਚੌਥਾ ਮੰਨ ਲੇ, ਅੱਗੇ ਪੰਜਵੀਂ ਲਈ ਗੱਭਣ ਮੰਨ ਲਏ ਜਾਂ ਤੀਜੇ ਲਈ ਮੰਨ ਲਏ, ਉਹ ਤੁਸੀਂ ਆਪਦੀ ਸਮਝ ਵੇਖ ਲਿਆ ਕਰੋ। ਠੀਕ ਹੈ ਜੀ, ਕਿਉਂਕਿ ਓਨਰ ਦਾ ਮਾਲਕ ਦਾ ਜਿਵੇਂ ਪਿੱਛੋਂ ਅਗਲਾ ਦੱਸਦਾ ਉਸ ਹਿਸਾਬ ਨਾਲ ਗੱਲ ਕਰਨੀ
ਇਹ ਅੰਸਰ ਝੋਟੀ ਦੇ ਮੁੱਲ ਚ ਆਪਾਂ ਦੇ ਦੇਣੀ ਅੱਜ। ਅੰਸਰ ਝੋਟੀ ਵੇਚੀ ਤੁਹਾਨੂੰ ਪਤਾ 45,000 ਦੀ, ਆਪਾਂ ਇਹ 46,000 ਦੀ ਮੈਂ ਦੇਣੀ।
ਆ।
ਹਾਂ ਨਾ, ਹਾਂ ਨਾ 46 ਦੇਣੀ, 8 ਕਿਲੋ
ਇਹ 46 ਦੀ ਦੇ ਦੇਣੀ ਆ। ਔਂਸਰ ਵੱਧ ਵੇਚ ਗਿਆ ਤੇ ਮੱਝ ਦੁੱਧ ਵਾਲੀ ਅੱਜ ਘੱਟ ਆਪਾਂ ਦੇ ਰਹੇ ਰੇਟ ਤੇ
ਵੀਰੇ, 8 ਕਿਲੋ ਦੁੱਧ ਹੋਊ, ਮੈਂ ਲੈ ਜੇ, ਨਹੀਂ ਤੇ ਆਪਾਂ ਕਿਰਾਇਆ ਦੇਵਾਂਗੇ।
ਆ। ਠੀਕ ਆ। ਲੈ ਵੀ ਅਮਰ, ਥੋੜਾ ਗਾਂਹ ਤੋਰ ਕੇ ਨਾ ਪਿਛਾਂਹ ਨੂੰ ਹਵਾਨਾ ਚੱਡਾ ਇੱਧਰ ਨੂੰ ਦਿਖਾ ਦਈਏ ਫਿਰ ਇੱਕ ਵਾਰੀ ਪਿਛਾਂਹ ਨੂੰ।
ਹਾਂ ਬਾਹਲੀ ਜਿਆਦੀ ਵੀਰ ਚੰਗੀ ਚੋਣ।
ਇਹ ਦੇਣੀ ਕਿੰਨੇ ਦੀ ਅੱਜ ਆਪਾਂ?
ਇਹ 46,000 ਦੀ ਵੀਰ, ਮੁੱਲ 50 ਕਰ ਲਈਏ
ਲਓ ਵੀ ਦੋਸਤੋ, 46,000 ਦੀ ਇਹ ਤੁਹਾਨੂੰ ਮਿਲੂਗੀ 46,000 ਦੇ ਵਿੱਚ। ਭੋਂ ਨਾਲ ਬਿਲਕੁਲ ਜਿਹੜੀ ਪੂਛ ਟੱਚ ਕਰਦੀ ਆ। ਸੋ ਪਿੰਡੇ ਦੀ ਬਿਲਕੁਲ ਪਤਲੀ ਆ, 8 ਕਿਲੋ ਦੁੱਧ, 2 ਮਹੀਨੇ ਦੀ ਬਣੀ ਸੌਰੀ ਆ, ਨਿਕਲ ਆਊਗੀ ਕਰਮ ਵਾਲੀ, ਉਹ ਕਿਸਮਤ ਆ ਕਿਸੇ ਵੀਰ ਦੀ।
ਵੀਰੇ। ਮੇਰੀ ਗੱਲ ਸੁਣ, ਮੈਂ ਨਪਾਈ ਲਵੇ, ਚੋਣ ਹੋਵੇ ਟੈਟ, ਉਹ ਵੀ ਕਿਰਾਇਆ ਆਪਾਂ ਦਵਾਂਗੇ, ਓਲੀ ਹੋਊਗੀ ਵੀਰੇ।
ਵਰਾ ਦੀ ਬਿਲਕੁਲ ਪੋਲੀ ਤੇ ਮਿਲਦੀ ਪਹਾੜੇ ਤੇ ਅੰਮ੍ਰਿਤ।
ਮੈਂ ਦੂਜੇ ਘਰੇ ਵੀ ਟੀਕਾ ਲਵਾ ਜੇ ਆਪਾਂ ਜ਼ਿੰਮੇਵਾਰ ਹੋਵਾਂਗੇ।
ਠੀਕ ਆ ਜੀ।
ਹਾਂਜੀ
ਤਾਂ ਦੋਸਤੋ ਮੱਝ ਟੀਕਾ ਨਹੀਂ ਵੀਰਾਂ ਦਾ ਵੀ ਨਾ ਤਾਂ ਪਿੱਛੋਂ ਲਵਾਇਆ ਤੇ ਨਾ ਹੀ ਲਵਾਊ।
ਸੂਲ ਮੱਝ ਆ, ਨਾਲੇ ਤੈਨੂੰ ਪਤਾ ਸੀਲ ਸਲਾਗਾ, ਸੂਲ ਮੱਝ ਟੀਕਾ ਲੈਂਦੀ ਨਹੀਂ
ਹਾਂ ਹਾਂਜੀ ਹਾਂਜੀ। ਸੋ ਬਿਲਕੁਲ ਪਹਾੜੇ ਤੇ ਮਿਲਦੀ ਆ, ਮਿੱਠੀ ਆ। ਬਾਕੀ ਤੋਰੇ ਤਾਰੇ ਤੋਂ ਤੁਸੀਂ ਵੇਖੋ, ਕੋਈ ਡਰਾਕਲ ਨਹੀਂ ਹੈਗਾ ਪਸ਼ੂ, ਬਿਲਕੁਲ ਨਾਰਮਲ ਤੋਰਾ। ਅੱਗੇ ਆਣ ਕੇ ਇੱਥੇ ਆਪਣੀ ਤਸੱਲੀ ਕਰਿਓ, ਪਸੰਦ ਆਊਗੀ। 8 ਕਿਲੋ ਦੁੱਧ, 2 ਮਹੀਨਿਆਂ ਦੀ ਬਣੀ ਸੌਰੀ ਹੈ। ਠੀਕ ਹੈ ਜੀ। ਸੋ ਚੋਣ ਚਵਾਉਣ ਦੀ ਵੀ ਤੁਹਾਨੂੰ ਪੂਰੀ ਤਸੱਲੀ ਲੈ ਕੇ ਦੇਤੀ ਆਪਾਂ ਵੀ, ਪੂਰੀ ਓਕੇ ਰਿਪੋਰਟ ਆ। ਆਹ ਕਰੋ ਚੈੱਕ। ਰੇਟ ਪੜਤਾ ਵੀ ਬਿਲਕੁਲ ਜਿਹੜਾ ਦੋਸਤੋ ਕਈ ਵਾਰ ਅਫਸਰ ਕੱਟੀਆਂ ਝੋਟੀਆਂ ਆਪਾਂ ਖਰੀਦ ਲੈਂਦੇ ਇੰਨੇ ਇੰਨੇ ਪੈਸਿਆਂ ਦੀਆਂ, ਪਰ ਦੁੱਧ ਦੇਣਾ ਇਹਨੇ ਕਰਮ ਵਾਲੀ ਨੇ।
ਵੀਰੇ। ਝੋਟੀ ਵੇਚੀ ਆ ਤੁਹਾਡੇ ਸਾਹਮਣੇ ਵੇਚੀ ਆਪਾਂ, ਹੈਂ ਉਹਦੇ ਮੁੱਲ ਦੀ ਦੇਣ ਦੀ।
ਹਾਂਜੀ ਹਾਂਜੀ।
ਜੇ ਆਪਾਂ ਅੰਸਰ ਝੋਟੀ ਇਹਨੇ ਦੁੱਧ ਵੀ ਦੇਣਾ ਕਰਮਾਂ ਵਾਲੀ ਨੇ 8 ਕਿਲੋ।
ਹਾਂ,
6 ਮਹੀਨੇ ਚੋ ਕੇ ਫੇਰ ਰੁਪਈਆਂ ਦੀ ਆ।
ਬਿਲਕੁਲ ਜੀ ਬਿਲਕੁਲ।
6 ਮਹੀਨੇ ਤੇ ਮਿਲੂਗੀ ਨਾ।
ਇਹ ਜਦੋਂ ਚੈੱਕ ਪਾਸ ਹੋ ਗਈ ਉਦੋਂ ਹੀ ਵੱਧ ਜਾਣੀ ਹੈ।
ਬਸ ਬਸ ਵੀਰੇ।
ਅਮਰਤ, ਦੇਣੀ ਆਪਾਂ ਕਿੰਨੀ? 47 ਦੀ?
46 ਦੀ ਵੀਰ, ਹਾਂ ਨਾ, ਛੋਟ ਮਰਜ਼ੀ ਦੀ ਹੋਊਗੀ ਕੋਈ ਵੀਰ।
46 ਕਰਦੀ ਖੁਸ਼ ਹੋ ਕੇ ਜਿੰਨੀ ਕਰਨੀ ਹੈ, ਵੀ ਦੂਰੋਂ ਨੇੜੋਂ ਕਿਸੇ ਦਾ ਸਫ਼ਰ ਵੇਖ ਕੇ ਮਾਨ ਤਾਨ ਕਰਦੇ।
ਹਾਂ, 46,000 ਦੀ। ਕੋਈ ਗੱਲ ਨਹੀਂ ਵੀਰੇ, ਫੋਨ ਲਾਵੇ ਕੋਈ। ਦੁੱਧ 8 ਕਿਲੋ ਤੋਂ ਪਾਈਆ ਵੀ ਘੱਟ ਹੋਊ, ਆਪਾਂ ਜ਼ਿੰਮੇਵਾਰ ਹੋਵਾਂਗੇ।
ਲੈ ਵੀ ਅਮਰਤ, ਅੱਗੇ ਆਪਣੇ ਕੋਲ ਜਿਹੜਾ ਨਗੀਨਾ ਇਹ ਆ ਗਿਆ ਵੈੜ,
ਹਾਂਜੀ। 12 ਕਿਲੋ ਦੁੱਧ ਹੋਊ ਵੀਰ ਵੈੜ ਤੋਂ, 11 ਕਿਲੋ ਦੀ ਫੁੱਲ ਗਰੰਟੀ ਹੈ। ਕੋਈ 2 ਟਾਈਮ ਚੋਲੇ, 3 ਟਾਈਮ ਚੋਲੇ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਅਮਰਤ?
ਵੀਰੇ 10 ਦਿਨਾਂ ਦੀ ਸੂਈ ਹੈ।
ਲਓ ਜੀ, 10 ਕੁ ਦਿਨਾਂ ਦਾ ਸੂਆ
ਪਰ ਚੋਣ ਇੰਨੀ ਮਿੱਠੀ ਆ ਨਾ, ਡਰਦੀ ਬਹੁਤ ਆ ਵੈੜ, ਐਵੇਂ ਆਖੇ ਡਰਨ ਵਾਲਾ ਕੰਮ ਇਹ ਤੇ ਹੈਗਾ।
ਆ।
ਕਿਉਂ ਆਪਾਂ ਗਲਤ ਗੱਲ ਨਹੀਂ ਕਰਨੀ, ਜਿਹੜੀ ਉਹ ਦੱਸਾਂਗੇ।
ਮਗਰ ਬੱਚਾ ਕਿ ਬੱਚੀ?
ਵੱਛੀ ਵੀਰੇ, ਵੱਛੀ, ਜਰਸੀ ਦੀ ਵੱਛੀ ਆ ਗਈ।
ਤੇ ਅੱਜ ਇੱਕ ਵਾਰੀ ਫੇਰ ਰਿਪੀਟ ਕਰੀਏ, ਦਿਨ ਕਿੰਨੇ ਹੋ ਗਏ ਆ?
10 ਦਿਨ ਵੀਰੇ, 10।
ਲਓ ਜੀ, 10 ਕੁ ਦਿਨ ਦਾ ਹੀ ਸਮਾਂ ਹੋਇਆ ਅਜੇ, ਮਗਰ ਬੱਚੀ ਆ।
ਹਾਂਜੀ।
ਦੁੱਧ ਕਿੰਨਾ ਦੱਸਿਆ?
11 ਦੀ ਫੁੱਲ ਗਰੰਟੀ ਵੀਰ, 12 ਵੀ ਹੋ ਸਕਦਾ।
ਠੀਕ ਹੈ ਜੀ।
ਹਾਂਜੀ। ਫਿਰ ਚੋਣ ਬਸਵਾ ਸਾਹੀਵਾਲ ਤੇ ਜਰਸੀ ਦਾ ਥਣ ਵੇਖੋ ਕਿੱਡਾ ਸੋਹਣਾ ਲੱਗਾ। ਰੋਕ ਰੋਕ ਦਾ ਥਣ, ਕੱਦ ਛੋਟਾ ਵਾ, ਕੱਦ ਦਾ ਮਾੜਾ ਜਿਹਾ ਜੱਜਮੈਂਟ ਕਰ ਦਿਓ ਵੀਰ ਮੇਰੇ, ਹਨਾ।
ਹਾਂ, ਨਹੀਂ ਥਾਣਾ ਥੁਣਾ ਦੇ ਵਿੱਚ ਪੂਰੀ ਮੁੱਠੀ ਦਾ ਥਾਣਾ ਕਿ। ਲਓ ਜੀ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ, ਭਾਵੇਂ ਚਾਹੇ ਕੋਈ ਵੀਰ ਰਾਠੀ ਦਾ ਕ੍ਰੋਸ ਮੰਨ ਲੇ, ਤੇ ਕੱਦ ਮੀਡੀਅਮ ਦਰਮਿਆਨੀ ਜੀ ਹਾਈਟ ਆ, ਜਿੱਦਾਂ ਇੱਕ ਆਪਾਂ ਨਾਰਮਲ ਜਰਸੀ ਵਹਿੜਾਂ ਦੇਖਦੇ ਆ, ਠੀਕ ਹੈ ਜੀ। ਤੇ 11 ਕਿਲੋ ਦੁੱਧ ਇਸ ਵਹਿੜ ਦੇ ਥੱਲੇ ਜਿਹੜਾ ਬਿਲਕੁਲ ਹੁਣ ਹਾਜ਼ਰ ਹੈ।
ਹੋਵੇ ਤੇ 12 ਹੀ ਹੋਵੇ, ਪਰ ਵੀਰੇ 11 ਦੇ ਫੁੱਲ ਆ ਨਾ ਭਰਾ।
ਠੀਕ ਹੈ ਜੀ।
ਹਾਂਜੀ।
ਲਓ ਜੀ, ਮਗਰ ਵੱਛੀ ਆ, 9-10 ਕੁ ਦਿਨਾਂ ਦਾ ਸੂਆ, ਤੇ ਦੂਜੇ ਕੁ ਸੂਏ ਤੁਸੀਂ ਮੰਨ ਲਿਓ, ਦੂਜਾ ਕੁ ਸੂਆ ਹੋਵੇ, ਠੀਕ ਆ।
ਦੂਜਾ ਸੂਆ ਵੀਰੇ ਪਿਓਰ।
ਆਹ ਮਗਰ ਵੱਛੀ ਜੇ, ਫੀਮੇਲ ਕਾਫ।
ਵੱਛੀ ਵੇਖ ਲਓ, 12 ਦਿਨਾਂ ਦੀ ਲਾ ਲੇ, 10 ਦੀ ਲਾ ਲੇ, ਤੁਹਾਡੇ ਸਾਹਮਣੇ।
ਲਓ ਜੀ, ਇਹ ਬੱਚਾ।
ਹਾਂਜੀ
ਅੱਛਾ ਅਮਰਤ, ਚੋਣ ਚਣ ਫਿੱਟ ਫਾਟ ਪੂਰੀ
ਵੀਰੇ, ਆਪਾਂ ਚਵਾਈ ਕਰਾਉਣੀ ਇਹਦੀ ਵੀਡੀਓ 'ਚ।
ਆ,
ਸੀਲ ਬੜੀ ਕੁੜੇ ਚਵਾ, ਫਿਰ ਜਵਾਕ ਚੋਦੇ ਪੰਜਾਂ ਨਾਲ ਇੰਨੀ ਪੋਲੀ।
ਵੀ ਉਹ ਜਿਵੇਂ ਨੀਂਦ ਹੀ ਆਉਂਦੀ ਆ।
ਬਸ ਬਸ, ਥਣ ਵੇਖੋ ਕਿਹੜਾ।
ਅੱਛਾ, ਤੇ ਦੇਣੀ ਕਿੰਨੇ ਦੀ ਆਪਾਂ?
ਵੀਰੇ ਮੁੱਲ ਕਰਨ ਨੂੰ ਇਹਦਾ 42 ਕਰ ਲਈਏ, 40 ਕਰ ਲਈਏ, 37,000 ਦੀ ਦੇ ਦਾਂ, 35 ਦੀ ਦੇ ਦਾਂਗੇ ਵੀਰੇ।
ਸਹੀ ਸਹੀ ਜੀ ਗੱਲ ਕਰਦੇ ਇੱਕ। ਲਓ ਵੀ 35,000 ਦੀ ਇਹ ਮਿਲੂਗੀ ਤੁਹਾਨੂੰ, ਠੀਕ ਆ ਜੀ। ਥੋੜਾ ਜਿਹਾ ਡਰਦੀ ਆ ਨਵੇਂ ਬੰਦੇ ਤੋਂ, ਓਪਰੇ ਬੰਦੇ ਤੋਂ ਚਾਹੇ ਥੋੜਾ ਜਿਹਾ ਡਰਦਾ ਹੈ ਪਸ਼ੂ, ਘਰੇ ਜਾ ਕੇ ਤੁਹਾਡੇ ਨਾਲ ਲਿਹਾਜ਼।
ਥੋੜੀ ਡਰਦੀ ਆ, ਵੱਛੀ ਆ, ਮੈਂ ਤਾਈਓ ਵੀਡੀਓ 'ਚ ਵੀ ਦੱਸੀ ਇਹਨੂੰ। ਪਰ ਥਣ ਵੇਖੋ, ਜੇ ਮੈੜੀ ਮੈਂ ਛਾੜ ਮਾਰ ਜੇ ਜੋ ਗਵੈੜ ਜ਼ਿੰਮੇਵਾਰ ਹੋਵਾਂਗੇ ਕਿ ਜੇ ਮਿਲ ਤੋਂ ਵੀ ਕਰੇ।
ਬਿਲਕੁਲ ਹਾਂਜੀ, ਠੀਕ ਹੈ ਜੀ।
ਸੀਲ ਪੂਰੀ ਆ।
ਲਓ ਜੀ, ਦੁੱਧ ਵੀ 11 ਕਿਲੋ ਆ ਤੇ ਬਿਲਕੁਲ ਨੈਟ ਹਾਂ ਨਾ 35,000 ਦੀ।
ਇਹ ਵੀਰੇ ਮੱਝਾਂ ਵਰਗਾ ਦੁੱਧ ਹੋਣਾ ਚਿੱਟਾ, ਇਹ ਨਹੀਂ ਪੀਲਾ ਹੋਊਗਾ।
ਹਾਂ ਬਿਲਕੁਲ,
ਸਾਹੀਵਾਲ ਤੇ ਜਰਸੀ ਦਾ ਕ੍ਰਾਸ ਲਾ ਲੇ, ਰਾਠੀ ਦਾ ਲਾ ਲੇ, ਕੋਈ ਵੀ ਆਪਦੀ ਸਮਝ ਲਾ ਲੇ, ਹਨਾ।
ਹਾਂ ਠੀਕ ਆ। ਅਮਰਤ, ਇਹ ਨਗ ਨੇ ਅੱਜ ਆਪਣੇ ਕੋਲ ਵੀਰੇ?
ਵੀਰੇ ਨਾਗ ਆਪਣੇ ਕੋਲੇ ਅੱਜ 5 ਪਾਏ ਆ।
ਲਓ ਦੋਸਤੋ, 5 ਨੇ ਪਸ਼ੂ।
ਵੀਰ ਮੇਰਾ ਕੋਈ ਵੀ ਆ ਰੀ ਨਾ ਵੀਡੀਓ ਵੇਖ ਕੇ ਤਸੱਲੀ ਕਰਕੇ, ਰਕਮ ਦੀਆਂ ਹੁੰਦੇ ਡੰਗਰ ਆ, ਚੋ ਕੇ ਤਸੱਲੀ ਕਰਕੇ ਫੇਰ ਸੌਦਾ ਕਰੇ।
ਲਓ ਵੀ ਭਰਾਵੋ, ਠੀਕ ਆ।
ਹਾਂਜੀ
ਸੋ ਤਸੱਲੀ ਤੁਹਾਡੀ ਆ, ਪੈਸੇ ਤੁਸੀਂ ਲਾਉਣੇ ਆ, ਤਸੱਲੀ ਵੀ ਤੁਹਾਡੀ ਆ।
ਬਸ।
ਇੱਥੇ ਆਣ ਕੇ ਤਸੱਲੀ ਕਰੋ। ਪਹਿਲਾਂ ਝੋਟੀਆਂ ਦੋ ਤੁਹਾਨੂੰ ਵਿਖਾਤੇ ਆ, ਸੋਨੇ ਵਰਗਾ ਮਾਲ ਆ, ਤੇ ਪੈਸੇ ਮੇਰੇ ਵੀਰੇ ਉਹ ਗਿਣਾਉਣੇ ਹੁੰਦੇ ਆ, ਤੇ ਤਸੱਲੀ ਪਹਿਲਾਂ।
ਪਰ ਝੋਟੀਆਂ ਵੀਰੇ ਅਸਲ ਕੁਆਲਿਟੀ ਵਾਲੀਆਂ, ਲੈ ਮੁੜ ਮੁੜ ਥੱਲੇ ਬਈ ਆ ਭਰਾ ਇਹਨਾਂ ਦੇ।
ਹਾਂ, ਨਹੀਂ ਚੰਗੇ ਆ ਪਸ਼ੂ, ਚੰਗੇ ਓਵਰਆਲ ਸਾਰੇ ਪਸ਼ੂ ਚੰਗੇ ਆ।
ਹਾਂ,
ਲੈ ਵੀ ਅਮਰਤ, ਇੱਕ ਨੰਬਰ ਕਰਦੇ ਸਾਂਝੇ ਵੀਰੇ।
ਨੰਬਰ ਵੀਰੇ ਆਪਣਾ 81464 50629 8728 24629।
ਹਾਂ,
ਕੋਈ ਵੀ ਆਨਲਾਈਨ ਸੌਦਾ ਕਰੂਗਾ, ਉਹਦੀ ਫੁੱਲ ਗਾਰੰਟੀ ਹੋਊਗੀ। ਜਿਹੜਾ ਵੀਰ ਮੇਰਾ ਇੱਥੇ ਆ ਕੇ ਚੋ ਗਿਆ, ਉਹਨਾਂ ਦੀ ਕੋਈ ਗਾਰੰਟੀ ਨਹੀਂ।
ਅੱਛਾ ਜੀ,
ਆਪਣੇ ਘਰੇ 2 ਟਾਈਮ, 3 ਟਾਈਮ, 4 ਟਾਈਮ ਬਣਾ ਰਹਿ ਕੇ ਚੋਈਏ, ਜਦੋਂ ਤਸੱਲੀ ਹੋ ਜਾਏ ਉਦੋਂ ਪੈਸੇ ਦੇ ਕੇ ਲੈ ਜੇ, ਪਰ ਕੋਈ ਲਾਮਾ ਨਹੀਂ ਬਾਅਦ।
ਚਲੋ ਬਹੁਤ ਵਧੀਆ। ਚੱਲ ਆ ਬਾਅਦ ਵਿੱਚ ਕੋਈ ਲਾਂਭਾ ਨਹੀਂ, ਪਹਿਲਾਂ ਮੇਰੇ ਭਰਾ ਤਸੱਲੀ ਕਰਿਆ ਕਰੋ, ਠੀਕ ਆ ਜੀ। ਬਾਅਦ ਵਿੱਚ ਸੋ ਕਿਸੇ ਰਕਮ ਦਾ ਕੋਈ ਲਾਂਭਾ ਲੈਣਾ ਦੇਣਾ ਮਾੜੀ ਗੱਲ ਹੈ, ਠੀਕ ਆ। ਸੋ ਇਹ ਨਗ ਨੇ ਅੱਜ ਟੋਟਲ 5। ਫਿਲਹਾਲ ਦੋਸਤੋ, ਜਿੰਨੇ ਵੀਰ ਤੁਸੀਂ ਵੀਡੀਓ ਪੂਰੀ ਦੇਖਦੇ ਹੋ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।